ਆਏ ਸਾਰੇ ਜਰਨਲਿਸਟਾਂ ਨੂੰ ਜੀ ਆਇਆਂ ਨੂੰ। ਸਰਦਾਰ ਪ੍ਰਕਾਸ਼ ਸਿੰਘ ਜੀ, ਆ ਜਾਓ, ਆ ਜਾਓ, ਆ ਜਾਓ। ਅੱਜ ਅਸੀਂ ਦੁਆਬੇ ਦੀ ਧਰਤੀ ਤੇ ਦੁਆਬੇ ਦੀਆਂ ਮੰਡੀਆਂ, ਚਾਹੇ ਉਹ ਸਬਜ਼ ਮੰਡੀ ਹੈ, ਚਾਹੇ ਉਹ ਦਾਣਾ ਮੰਡੀ ਹੈ, ਇਹਨਾਂ ਮੰਡੀਆਂ ਦੀ ਕਾਇਆਕਲਪ ਕਰਨ ਵਾਸਤੇ, ਕਿਉਂਕਿ Punjab ਸੂਬਾ ਜਿਹੜਾ ਖੇਤੀ ਪ੍ਰਧਾਨ ਸੂਬਾ ਹੈ, ਬਾਹਠ ਪਰਸੈਂਟ ਲੋਕ ਪਿੰਡਾਂ ਦੇ ਵਿੱਚ ਵੱਸਦੇ ਆ, ਬਹੱਤਰ ਪਰਸੈਂਟ ਲੋਕ ਸਿੱਧੇ ਜਾਂ ਅਸਿੱਧੇ ਤੌਰ ਤੇ ਖੇਤੀ ਦੇ ਨਾਲ ਸੰਬੰਧਿਤ ਨੇ। ਔਰ ਸਰਦਾਰ ਭਗਵੰਤ ਸਿੰਘ ਮਾਨ ਜੀ, Punjab ਦੇ ਮੁੱਖ ਮੰਤਰੀ, ਉਹਨਾਂ ਦਾ ਸੋਚਣਾ, ਉਹਨਾਂ ਦੀ ਸਮਝ ਹੈ ਕਿ ਜੇ ਖੇਤੀ ਨੂੰ ਡਿਵੈਲਪ ਕਰਨਾ, ਜੇ ਆਪਾਂ ਸਬਜ਼ੀਆਂ, ਖੇਤੀਬਾੜੀ ਨੂੰ ਹੋਰ ਤਰੱਕੀ ਤੇ ਖੜਨਾ, ਤੇ ਜਿਹੜਾ ਖੇਤੀਬਾੜੀ ਦੇ ਵਿੱਚ ਮੰਡੀਕਰਨ ਦਾ ਸਿਸਟਮ ਹੈ, ਇਹਨੂੰ ਆਪਾਂ ਨੂੰ ਠੀਕ ਕਰਨਾ ਪਊਗਾ। ਔਰ ਅਸੀਂ ਮਤਲਬ ਤੈਅ ਕੀਤਾ ਕਿ ਕਿਸਾਨ ਜਿਹੜਾ, ਚਾਹੇ ਉਹ ਸਬਜ਼ੀ ਬੀਜਦਾ, ਕਣਕ ਬੀਜਦਾ, ਝੋਨਾ ਬੀਜਦਾ, ਕੁਛ ਵੀ ਬੀਜਦਾ, ਉਹ ਮੰਡੀਕਰਨ ਵਾਸਤੇ ਮੰਡੀ ਦੇ ਵਿੱਚ ਆਉਂਦਾ। ਇਸ ਕਰਕੇ ਮੰਡੀਆਂ ਜਿਹੜੀਆਂ ਇਹਨਾਂ ਦੇ ਵਿੱਚ ਸ਼ੈੱਡ ਬਣਾਏ ਜਾਣ, ਚਾਰ ਦੀਵਾਰੀਆਂ ਕੀਤੀਆਂ ਜਾਣ, ਇਹਨਾਂ ਮੰਡੀਆਂ ਨੂੰ ਅੱਜ ਦੇ ਯੁੱਗ ਦੇ ਹਾਣ ਦੀਆਂ ਮੰਡੀਆਂ ਜਿਹੜੀਆਂ ਬਣਾਇਆ ਜਾਵੇ ਔਰ ਇਹਨਾਂ ਮੰਡੀਆਂ ਦੇ ਨਾਲ ਜਿਹੜੀਆਂ ਲਿੰਕ ਸੜਕਾਂ ਜੁੜਦੀਆਂ, ਉਹਨਾਂ ਦੀ ਜਿਹੜੀ ਮੁਰੰਮਤ ਹੋਣ ਵਾਲੀ ਹੈ, ਉਹ ਕਰਵਾਈ ਜਾਵੇ। ਸੋ ਅੱਜ ਦੁਆਬੇ ਦੇ ਵਿੱਚ ਕਾਫੀ ਥਾਵਾਂ ਤੇ ਅਸੀਂ ਇਹਨਾਂ ਵਿਕਾਸ ਕਾਰਜਾਂ ਦਾ ਜਿਹੜਾ ਉਹ ਨੀਂਹ ਪੱਥਰ ਰੱਖਣ ਜਾ ਰਹੇ। ਮੈਂ ਪਹਿਲਾਂ ਗੁਰਾਇਆ ਹੁਣੇ ਹੀ ਰੱਖ ਕੇ ਆਇਆ ਸੀਗਾ, ਹੁਣ ਇੱਥੇ ਆਏ ਹਾਂ। ਇੱਥੇ ਬਾਅਦ ਦੇ ਵਿੱਚ ਰੂਪੋਵਾਲ, ਨਕੋਦਰ, ਨੂਰਮਹਿਲ, ਉਹਨਾਂ ਮੰਡੀਆਂ ਦੇ ਵਿੱਚ ਮੈਂ ਚੱਲਿਆ, ਸਾਰੇ ਦੁਆਬੇ ਦੇ ਵਿੱਚ। ਫਿਰ ਛੱਬੀ ਤਰੀਕ ਨੂੰ ਦੁਬਾਰਾ ਫਿਰ ਕਰਤਾਰਪੁਰ, ਆਦਮਪੁਰ, ਕੁੱਕੜ ਕਲਾਂ, ਸਾਡੇ ਛਾਉਣੀ ਹਲਕੇ ਤੋਂ, ਹਾਂ, ਫਿਰ ਉਸ ਦਿਨ ਇਹਨਾਂ ਮੰਡੀਆਂ ਦੇ ਵਿੱਚ ਆਪਾਂ ਵਿਕਾਸ ਕਾਰਜਾਂ ਦੇ ਜਿਹੜੇ ਪ੍ਰੋਜੈਕਟ ਸ਼ੁਰੂ ਕਰਾਂਗੇ। ਸੋ ਅੱਜ ਅਸੀਂ ਇਸ ਮੰਡੀ ਦਾ ਦੋ ਕਰੋੜ ਉਨੱਤੀ ਲੱਖ ਰੁਪਈਏ ਦਾ ਜਿਹੜਾ ਪਹਿਲਾ ਜਿਹੜਾ ਡਿਵੈਲਪਮੈਂਟ ਦਾ ਉਹ ਅੱਜ ਅਸੀਂ ਨੀਂਹ ਪੱਥਰ ਰੱਖਿਆ। ਔਰ ਇਹਨਾਂ ਦੀ ਡਿਮਾਂਡ ਹੈ ਕੁਝ ਹੋਰ ਸ਼ੈੱਡ ਬਣਨੇ, ਉਹ ਕਰੀਬ ਚਾਰ ਕਰੋੜ ਦੇ ਨੇੜੇ ਬਣਨਗੇ। ਉਹ ਚਾਰ ਕਰੋੜ ਰੁਪਈਆ ਵੀ ਆਪਾਂ ਇਹਨਾਂ ਨੂੰ ਮਦਦ ਜਿਹੜਾ ਉਹ ਦੇ ਦਾਂਗੇ। ਮੈਨੂੰ ਆੜ੍ਹਤੀ ਵੀਰਾਂ ਨੇ ਦੱਸਿਆ ਕਿ ਇੱਥੇ ਆ ਸ਼ੈੱਡ ਦੀ ਲੋੜ ਹੈ, ਉਹ ਵੀ ਚਾਰ ਕਰੋੜ ਰੁਪਈਆ। ਮੇਰੇ ਨਾਲ ਮੰਡੀ ਬੋਰਡ ਦੇ ਚੀਫ ਸਾਹਿਬ ਸਾਰੇ ਅਫਸਰ ਆਏ, ਉਹ ਵੀ ਚਾਰ ਕਰੋੜ ਰੁਪਈਆ ਦਿਆਂਗੇ। ਅਸੀਂ ਟੋਟਲ ਦੁਆਬੇ ਦੇ ਵਿੱਚ ਸਾਰੀਆਂ ਮੰਡੀਆਂ ਦੇ ਵਿੱਚ ਲਿੰਕ ਸੜਕਾਂ ਦੇ ਉੱਤੇ ਇੱਕ ਸੌ ਛੱਬੀ ਕਰੋੜ ਰੁਪਈਆ ਜਿਹੜਾ ਉਹ ਖਰਚ ਕਰਨ ਜਾ ਰਹੇ ਹਾਂ। ਔਰ ਇੱਥੋਂ ਦੀਆਂ ਸੜਕਾਂ ਦੀ ਔਰ ਮੰਡੀਆਂ ਦੀ ਕਾਇਆ ਕਲਪ ਜਿਹੜੀ ਕਰਨ ਜਾ ਰਹੇ ਹਾਂ, ਉਹਦੇ ਵਾਸਤੇ ਮੈਂ ਅੱਜ ਇਸ ਮੰਡੀ ਦੇ ਵਿੱਚ ਆਇਆ। ਇਸ ਹਲਕੇ ਦੇ ਇੰਚਾਰਜ ਸਰਦਾਰ ਬਲਕਾਰ ਸਿੰਘ ਹੋਣੀ, ਐਮ ਐਲ ਏ ਸਾਹਿਬ ਸਾਡੇ ਅਰੋੜਾ ਜੀ ਐਮ ਐਲ ਏ ਸਾਹਿਬ, ਸੋਢੀ ਸਾਹਿਬ ਸਾਡੇ ਜਲੰਧਰ ਛਾਉਣੀ ਤੋਂ, ਔਰ ਬਾਕੀ ਅਫਸਰ ਸਾਹਿਬਾਨ, ਪਾਰਟੀ ਦੇ ਸਾਰੇ ਸਾਥੀ ਆਏ ਆ। ਸਭ ਨੂੰ ਜੀ ਆਇਆਂ। ਬਸ ਤੁਹਾਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਪਝੱਤਰ ਸਾਲਾਂ ਦੇ ਵਿੱਚ ਜਿਹੜਾ Congress ਤੇ ਅਕਾਲੀ ਦਲ ਦੇ ਰਾਜ ਵਿੱਚ ਵਿਕਾਸ ਨਹੀਂ ਹੋਇਆ, ਉਹ ਅਸੀਂ ਪਹਿਲੇ ਇੱਕ ਸਾਲ ਦੇ ਵਿੱਚ ਹੀ ਜਿਹੜਾ ਉਹ ਕਰ ਚੱਲੇ ਹਾਂ। ਅਜੇ ਮਤਲਬ ਜਿਹੜਾ ਗਿਆਰਾਂ ਮਹੀਨਿਆਂ ਦੇ ਕਰੀਬ ਹੋਇਆ, ਅਗਲੇ ਮਾਰਚ ਦੇ ਵਿੱਚ ਉੱਨੀ ਤਰੀਕ ਨੂੰ ਸਰਕਾਰ ਬਣੀ ਨੂੰ ਇੱਕ ਸਾਲ ਹੋ ਜਾਊਗਾ। ਔਰ ਇੱਕ ਸਾਲ ਦੇ ਵਿੱਚ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਡੇ ਮੰਤਰੀਆਂ ਦਾ, ਸਾਡੇ ਐਮ ਐਲ ਏ ਸਾਹਿਬਾਂ ਦਾ ਸਹਿਯੋਗ ਲੈ ਕੇ Punjab ਦੇ ਵਿੱਚ ਬਹੁਪੱਖੀ ਵਿਕਾਸ ਦਾ ਜਿਹੜੇ ਕਾਰਜ ਹੈ ਉਹ ਸ਼ੁਰੂ ਕੀਤੇ ਹੈ। ਅੱਜ ਤੁਸੀਂ ਅਖਬਾਰਾਂ ਪੜ੍ਹੀਆਂ ਹੋਣੀਆਂ, ਕੱਲ੍ਹ ਸਾਡੀ ਕੈਬਨਿਟ ਮੀਟਿੰਗ ਸੀਗੀ, ਅਸੀਂ ਕਰੀਬ ਚੌਦਾਂ ਹਜ਼ਾਰ ਦੇ ਕਰੀਬ ਜਿਹੜੇ ਕੱਚੇ ਮੁਲਾਜ਼ਮ ਉਹਨਾਂ ਨੂੰ ਪੱਕਿਆਂ ਕੀਤਾ, ਹੋਰ ਵੀ ਕਈ ਕੁਝ ਕੀਤਾ। ਸੋ ਬਸ ਮੈਂ ਤੁਹਾਨੂੰ ਕਹਿਣਾ ਹੈ ਕਿ ਸਾਡੀ ਸਰਕਾਰ, ਅਸੀਂ ਦੁਆਬੇ ਨੂੰ ਇੱਕ ਬਹੁਤ ਖੂਬਸੂਰਤ ਤੇ ਵਧੀਆ ਏਰੀਆ ਬਣਾਉਣਾ ਚਾਹੁੰਦੇ ਹਾਂ, ਕਿਉਂਕਿ ਸਭ ਤੋਂ ਜ਼ਿਆਦਾ ਐਨ ਆਰ I ਵੀਰ ਦੁਆਬੇ ਤੋਂ ਬਾਹਰਲੇ ਦੇਸ਼ਾਂ 'ਚ ਗਏ ਔਰ ਦੁਆਬੇ ਦੇ ਵਿੱਚ ਜਿਹੜਾ ਤਰੱਕੀ ਹੋਈ ਹੁਣ ਤੱਕ, ਪੂਰੇ ਹੁਣ ਤਾਂ Punjab 'ਚ ਹੀ ਹੈ, ਪਰ ਦੁਆਬੇ ਨੇ ਜਿਹੜੀ ਤਰੱਕੀ ਕੀਤੀ ਇਹਦੇ 'ਚ ਐਨ ਆਰ I ਵੀਰਾਂ ਦਾ ਬਹੁਤ ਵੱਡਾ ਸਹਿਯੋਗ ਹੈ। ਸੋ ਅਸੀਂ ਦੁਆਬੇ ਦੀ ਵਿਕਾਸ ਪੱਖੋਂ ਜਿਹੜੀ ਕਾਇਆ ਕਲਪ ਉਹ ਕਰਨਾ ਚਾਹੁੰਦੇ ਹਾਂ, ਉਹਦੇ ਵਾਸਤੇ ਮੈਂ ਅੱਜ ਤੁਹਾਡੀ ਮੰਡੀ ਦੇ ਵਿੱਚ ਆਇਆ ਸੀਗਾ।
ਸਰ, ਗੱਲ ਤੁਸੀਂ ਐਨ ਆਰ ਆਈ ਕੀਤੀ ਹੈ। ਐਨ ਆਰ I ਸਭਾ ਦੇ ਇਲੈਕਸ਼ਨ ਨਹੀਂ ਹੋ ਰਹੇ ਤਿੰਨ ਸਾਲਾਂ ਤੋਂ, ਉਹਨਾਂ ਡਿਮਾਂਡ ਹੈ ਕਿ ਇਲੈਕਸ਼ਨ ਕਰਵਾਈ ਜਾਵੇ।
ਜਲਦੀ ਇਹਦੇ ਬਾਰੇ ਫੈਸਲਾ। ਹਾਂ,
ਸਰ, ਇੱਕ ਕੇਂਦਰ ਸਰਕਾਰ ਨੇ ਚੇਤਾਵਨੀ ਦਿੱਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜੇਕਰ Punjab ਸਰਕਾਰ ਵੱਲੋਂ ਐਨਐਚਐਮ ਤਹਿਤ ਸਾਈਨ ਕੀਤੇ ਐਮਓਯੂ ਦੇ ਗਾਈਡਲਾਈਨ ਦੀ ਪਾਲਣਾ ਨਹੀਂ ਕੀਤੀ ਜਾਂਦੀ ਤੇ ਕਲੀਨਿਕਾਂ ਦੀ ਬਿਲਡਿੰਗਾਂ ਦੀ ਜਿਹੜੀ ਬ੍ਰਾਂਡਿੰਗ ਹੈ Ayushman Bharat health and wellness centre ਵਜੋਂ ਨਹੀਂ ਕੀਤੀ ਜਾਂਦੀ ਤੇ ਜਿਹੜਾ ਫੰਡ ਹੈ ਉਹ ਰੋਕ ਦਿੱਤੇ ਜਾਊਗੇ। ਕਿੱਦਾਂ ਦੇਖਦੇ ਜੀ?
ਨਹੀਂ ਨਹੀਂ, ਕੋਈ ਨਹੀਂ ਰੋਕ ਸਕਦਾ ਸਾਡੇ ਫੰਡਾਂ ਨੂੰ, ਕੋਈ ਨਹੀਂ ਰੋਕ ਸਕਦਾ। ਅਸੀਂ ਕੋਈ ਗਲਤ ਕੰਮ ਨਹੀਂ ਕੀਤਾ, ਬਿਲਕੁਲ ਸਹੀ ਕੰਮ ਕਰ ਰਹੇ ਹਾਂ, ਸਮਝੇ ਕਿ ਨਹੀਂ ਗੱਲ? ਸੈਂਟਰ ਸਰਕਾਰ ਤੁਹਾਨੂੰ ਪਤਾ ਹੀ ਹੈ, ਬੀਜੇਪੀ ਦਾ ਜੋ ਰੋਲ ਹੈ, ਜਿੱਥੇ ਉਹਨਾਂ ਦੀਆਂ ਸਰਕਾਰਾਂ ਨਹੀਂ ਗਈਆਂ, ਕੱਲਾ ਇੱਥੇ ਨਹੀਂ, Punjab ਦੇ ਤਾਮਿਲਨਾਡੂ ਵਗੈਰਾ ਜਿੱਥੇ ਜਿੱਥੇ ਬੀਜੇਪੀ ਦੀ ਗਵਰਨਮੈਂਟ ਹੈ ਨਹੀਂ, ਉਹਨਾਂ ਸਟੇਟਾਂ ਨੂੰ ਪਰੇਸ਼ਾਨ ਕਰਦੇ ਰਹਿੰਦੇ, ਪਰ ਕੋਈ ਇੱਦਾਂ ਦੀ ਕੋਈ ਪ੍ਰੋਬਲਮ
ਸਰ, ਅੰਮ੍ਰਿਤਪਾਲ ਵੱਲੋਂ ਇਹ ਵੀ ਕਿਹਾ ਗਿਆ, ਕਹਿੰਦੇ ਜੇ ਸਾਡੇ ਸਾਥੀਆਂ ਤੇ ਪਰਚਾ ਨਹੀਂ ਰੱਦ ਹੁੰਦਾ ਤੇ ਅਜਨਾਲਾ ਵਿਖੇ ਇਕੱਠ ਕੀਤਾ ਜਾਊਗਾ। ਉਹਨੂੰ ਕਿੱਦਾਂ ਦੇਖਦੇ?
ਨਹੀਂ, ਕੋਈ ਕੋਈ ਇੱਦਾਂ ਦੀ ਕੋਈ ਗੱਲ ਨਹੀਂ। ਬਟ ਮੈਂ ਮੈਂ ਤੁਹਾਡੇ ਤੇ ਹੈਰਾਨ ਆ, ਮੈਂ ਮੰਡੀਆਂ ਦਾ ਯਾਰ ਮੂਲਤ ਕਰਨਾ ਤੇ ਮੰਡੀਆਂ ਬਾਰੇ ਕਿਉਂ ਨਹੀਂ ਸਵਾਲ ਕਰਦੇ?
ਅੱਛਾ ਸਰ, ਕੱਲੀ ਨੇ ਪੁੱਛ ਲੈਂਦੇ ਆ
ਚਲੋ ਮੰਡੀ ਬਾਰੇ ਗੱਲ ਕਰਦੇ ਹਾਂ।
ਸਰ, ਪੂਰੇ Punjab ਵਿੱਚ ਕਿਸਾਨਾਂ ਦੀ ਇੱਕ ਮੁੱਖ ਮੰਗ ਹੈ, ਜਿਹੜੇ ਵੀ ਕਿਸਾਨ ਜਥੇਬੰਦੀਆਂ ਨੇ ਉਹਨਾਂ ਦੀ ਮੁੱਖ ਮੰਗ ਹੈ ਕਿ ਜਿਹੜਾ ਕਨਾਲ ਵਾਟਰ ਹੈ, ਨਹਿਰਾਂ ਦਾ ਪਾਣੀ ਹੈ, ਉਹ ਇਰੀਗੇਸ਼ਨ ਵਾਸਤੇ ਖੇਤਾਂ ਵਿੱਚ ਦਿੱਤਾ ਜਾਵੇ।
ਬੇਮੌਸਮੀ।
ਇਹਦੇ ਉੱਤੇ ਤੁਹਾਡਾ ਡਿਪਾਰਟਮੈਂਟ ਕੀ ਕੰਮ ਕਰ
ਬਿਲਕੁਲ ਇਹਦੇ ਤੇ ਦੇ ਰਹੇ ਔਰ ਇਹ 'ਤੇ ਬਹੁਤ ਪੈਸਾ ਖਰਚ ਕਰ ਰਹੇ ਔਰ ਟੋਟਲ
ਪਰ ਸਰ, ਹਾਲੇ ਤੱਕ ਦੁਆਬੇ 'ਚ ਤਾਂ ਕਿਸੇ ਨਹਿਰ ਦਾ ਦੀ ਸਫਾਈ ਕਰਨ ਦਾ ਕੰਮ ਸ਼ੁਰੂ ਨਹੀਂ ਹੋਇਆ।
ਤੁਸੀਂ ਦੇਖੀ ਜਾਓ। ਅਸੀਂ ਪਹਿਲਾਂ ਕੀ ਸੀਗਾ, ਜਿਹੜਾ ਅਸੀਂ ਪਾਣੀ ਡਿਸਟਰੀਬਿਊਟ ਕਰਦੇ ਸੀਗੇ, ਪਾਈਪਾਂ ਪਾਉਂਦੇ ਸੀਗੇ, ਉਹਦੇ ਲਈ ਅੱਸੀ ਪਰਸੈਂਟ ਪੈਸਾ ਜਿਹੜਾ ਸਰਕਾਰ ਦਿੰਦੀ ਸੀ, ਵੀਹ ਪਰਸੈਂਟ ਪੰਚਾਇਤਾਂ ਨੂੰ ਜਮ੍ਹਾਂ ਕਰਾਉਣਾ ਪੈਂਦਾ ਸੀ। ਪਰ ਬਹੁਤ ਸਾਰੀਆਂ ਪੰਚਾਇਤਾਂ ਕੋਲ ਵਿਚਾਰੀਆਂ ਕੋਲ ਫੰਡ ਨਹੀਂ ਸੀਗੇ, ਉਹ ਪੈਸਾ ਉਹਨਾਂ ਦੇ ਨਾਂ ਜਮ੍ਹਾਂ ਕਰਾਉਣ ਕਰਕੇ ਅੱਸੀ ਪਰਸੈਂਟ ਹੀ ਵਾਪਸ ਚਲ ਜਾਂਦਾ ਸੀਗਾ। ਹੁਣ ਅਸੀਂ ਤੈਅ ਕਰਤਾ ਕਿ ਸਾਰਾ ਟੋਟਲ ਸਰਕਾਰ ਲਾਊਗੀ, ਸਾਰਾ ਪੈਸਾ ਅਸੀਂ ਲਾਵਾਂਗੇ। ਇਸ ਕਰਕੇ ਕੋਈ ਵੀ ਪ੍ਰੋਜੈਕਟ ਜਿਹੜਾ ਉਹ ਬੰਦ ਨਹੀਂ ਹੋਊਗਾ। ਐਤਕਾਂ ਅਸੀਂ ਤੈਅ ਕਰ ਲਿਆ, ਪਹਿਲਾਂ ਹੀ ਤੈਅ ਕਰ ਲਿਆ, ਕਿਉਂਕਿ ਪਹਿਲਾਂ ਨਰਮੇ ਨੇ ਲੱਗਣਾ, ਬੋਹੜ ਦੇ ਏਰੀਏ ਦੇ ਵਿੱਚ ਕਿੰਨੂ ਵਗੈਰਾ, ਫਸਲਾਂ ਦੇ ਹਿਸਾਬ ਨਾਲ ਪਾਣੀ ਤੈਅ ਕਰ ਲਿਆ ਮਾਨ ਸਾਹਿਬ ਨੇ। ਉਦੋਂ ਕੈਬਨਿਟ ਮੀਟਿੰਗ ਸੀਗੀ ਔਰ ਅਸੀਂ ਹਰ ਥਾਂ ਤੇ Punjab ਦੇ ਹਰ ਨੁੱਕਰ ਦੇ ਐਤਕਾਂ ਪਾਣੀ ਪਹੁੰਚੂਗਾ ਜੀ, ਤੁਸੀਂ ਫਿਕਰ ਨਾ ਕਰੋ।
ਅੱਛਾ ਸਰ, ਬੇਮੌਸਮੀ ਜਿਹੜੀ ਗਰਮੀ ਪੈ ਰਹੀ ਹੈ ਹੁਣ, ਕਿਉਂਕਿ ਇਸ ਆਹ ਵਾਲਾ ਜਿਹੜਾ ਮਹੀਨਾ ਹੁੰਦਾ, ਇਸ ਮੌਸਮ 'ਚ ਠੰਡ ਹੁੰਦੀ ਆ, ਕਿਤੇ ਨਾ ਕਿਤੇ ਕਿਸਾਨ ਦਾ ਉਸ ਤੋਂ ਚਿੰਤਾਜਨਕ ਹੋ ਗਿਆ, ਕਿਉਂਕਿ ਜਿਹੜਾ ਝਾੜ ਹੈਗਾ ਕਣਕ ਦਾ, ਉਹ ਨਾ ਲੱਗਦਾ ਘਟ ਜਾਏਗਾ ਆਉਣ ਵਾਲੇ ਸਮੇਂ।
ਤਾਂ
ਦਾਣਾ ਛੋਟਾ ਹੋ ਜਾਂਦਾ ਹੈ ਗਰਮੀ ਨਾਲ।
ਨਹੀਂ, ਉਹ ਤਾਂ ਉਹ ਤਾਂ ਫਰਕ ਪੈਂਦਾ। ਦੇਖੋ, ਵਾਤਾਵਰਨ ਪੂਰੀ ਦੁਨੀਆ ਦੇ ਅੰਦਰ ਬਦਲ ਰਿਹਾ, ਇੱਥੇ ਵੀ ਬਦਲ ਰਿਹਾ, ਪਰ ਕੋਈ ਇੱਦਾਂ ਦੀ ਗੱਲ ਨਹੀਂ।
ਜੀ।
ਅਸੀਂ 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 ਆਪਣੇ ਕਿਸਾਨ ਨੂੰ ਇੱਦਾਂ ਨਹੀਂ ਛੱਡਾਂਗੇ।
ਨਹੀਂ, ਪਿਛਲੇ ਸਾਲ ਛੋਟਾ ਰਹਿ ਗਿਆ ਦਾਣਾ।
ਜੇ ਉਹਦੇ ਤੇ ਕੁਝ ਸਾਨੂੰ ਕਰਨਾ ਪਿਆ, ਉਹ ਅਸੀਂ ਕਰਾਂਗੇ, ਅਸੀਂ ਕਿਸਾਨਾਂ ਦੇ ਨਾਲ।
ਸਰ, ਗੁਰਦੁਆਰਿਆਂ ਵਿੱਚ ਜਿਹੜਾ ਮਾਮਲਾ ਤੁਸੀਂ ਦੇਖਦੇ ਹੋ ਭਖਦਾ ਜਾ ਰਿਹਾ ਹੈਗਾ, ਜਿਹੜਾ
ਇੱਕ
ਕਾਹਦਾ ਕੀ
ਤਾਲੇ ਲਾਉਣ ਦਾ, ਜਿਹੜਾ ਸਰ ਹਰਿਆਣਾ ਵਿੱਚ ਜਿਹੜਾ ਤਾਲੇ ਲਾ ਰਹੇ ਹੈਗੇ ਆ ਐਸਜੀਪੀਸੀ ਗੁਰਦੁਆਰਿਆਂ ਨੂੰ।
ਜਿਹੜੇ
ਛੱਡੋ ਐਸਜੀਪੀਸੀ ਦਾ ਮਸਲਾ ਜੀ, ਉੱਤੇ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ।
ਅੱਛਾ ਸਰ, ਅੰਮ੍ਰਿਤਪਾਲ ਤੇ ਦੋ ਸੌ ਪਚਾਨਵੇਂ ਲੱਗੀ ਹੈਗੀ ਆ।
ਖੇਤੀਬਾੜੀ ਦੀ ਗੱਲ ਖੇਤੀਬਾੜੀ ਦੀ ਗੱਲ ਕਰੋ, ਖੇਤੀਬਾੜੀ।
ਹਾਂਜੀ,
ਅੰਮ੍ਰਿਤਪਾਲ ਤੇ ਸਰਕਾਰ ਨੇ ਦੋ ਸੌ ਪਚਾਨਵੇਂ ਲਾਈ ਹੈਗੀ ਆ, ਉਹ ਕਹਿੰਦੇ ਪੁੱਛਦੇ ਹੈਗੇ ਤੇ ਕਿਉਂ ਲਾਈ ਆ, ਦੱਸ ਦਿਓ।
ਮੈਨੂੰ ਪਤਾ ਨਹੀਂ ਜੀ ਕਿੱਥੇ ਲੱਗੀ ਕਿੱਥੇ ਨਹੀਂ ਲੱਗੀ। ਮੈਂ ਇਹੋ ਜਿਹੇ ਸਵਾਲਾਂ ਦੇ ਬਹੁਤਾ ਮੇਰੇ ਲਈ ਅਹਿਮੀਅਤ ਨਹੀਂ।
ਫਿਰ ਵੀ।
ਸਰ, ਵਿਕਾਸ ਕਰਨਾ Punjab ਦਾ ਇਹ ਕੋਈ ਮੁੱਦੇ ਨਹੀਂ ਹੈ। Punjab ਦੇ ਲੋਕਾਂ ਨੂੰ ਰੁਜ਼ਗਾਰ ਚਾਹੀਦਾ, ਐਜੂਕੇਸ਼ਨ ਚਾਹੀਦੀ ਹੈ, ਚੰਗੀਆਂ ਸੁੱਖ ਸਹੂਲਤਾਂ ਚਾਹੀਦੀਆਂ। ਇਹ ਜਿਹੜੇ ਇਸ਼ੂ ਹੈ, ਇਹਨਾਂ ਤੇ ਕੋਈ ਬਹੁਤੀ ਚਿੰਤਾ ਨਾ ਕਰੋ। ਅਸੀਂ ਇਹਨਾਂ ਇਸ਼ੂਆਂ ਤੇ ਕੁਝ ਨਹੀਂ ਹੁੰਦੇ ਦੇ ਬਾਵਜੂਦ
ਕਿਸਾਨਾਂ ਦਾ ਇੱਕ ਹੋਰ ਮੁੱਦਾ,
ਰੁਜ਼ਗਾਰ ਦੀ
ਬੈਠੇ।
ਕਿਸਾਨਾਂ ਦਾ ਹੀ ਗੰਦੇ ਪਾਣੀਆਂ ਦਾ ਮੁੱਦਾ ਹੈ।
ਗੱਲ ਕਰ ਰਹੇ ਹੋ, ਲੇਕਿਨ।
ਲਾਸਟ ਈਅਰ Punjab ਵਿੱਚ ਸੱਤ ਸੌ ਛਿਆਸੀ ਕਿਸਾਨਾਂ, ਸੱਤ ਸੌ ਛਿਆਸੀ ਬੰਦੇ ਪੈਸਟੀਸਾਈਡ ਪਾਣੀ ਹੋਣ ਕਰਕੇ ਮਰੇ। ਜਿਹੜੇ ਵਾਟਰ ਪੋਲਿਊਸ਼ਨ ਹੈ, ਵਾਟਰ ਵਿੱਚ ਅਹ, ਜਿਹੜੀ ਪੋਲਿਊਟੈਂਟਸ, ਇੰਡਸਟਰੀਅਲ ਪੋਲਿਊਟੈਂਟਸ ਦੀ ਮਾਤਰਾ ਬਹੁਤ ਜ਼ਿਆਦਾ ਹੈ। ਤੁਸੀਂ ਹੁਣ ਇਹ ਕੈਨਾਲ ਵਾਟਰ ਤੇ ਵੀ ਪਹਿਲ, ਪਰ ਅਸੀਂ ਅਹ, ਸਰਕਾਰ ਵੱਲੋਂ ਕੋਈ ਡੈਡਲਾਈਨ ਨਹੀਂ ਦੇਖਦੇ ਇਹਦੇ ਤੇ ਉੱਤੇ ਅਹ, ਪਾਣੀਆਂ ਤੇ ਕੰਮ ਹੋਣ ਹੋਣ ਦਾ ਸਟਾਰਟ
ਨਹੀਂ, ਜਦੋਂ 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 ਝੋਨੇ ਦਾ ਸੀਜ਼ਨ ਸੀਜ਼ਨ ਸੀ ਨਾ ਮੈਡਮ, ਬਾਸਮਤੀ ਦਾ ਸੀਜ਼ਨ ਸੀ, ਪਾਣੀ 'ਚ ਪੋਲਿਊਟ ਹੋਣ ਕਰਕੇ ਜਿਹੜੀਆਂ ਰਿਪੋਰਟਾਂ ਸਾਡੇ ਕੋਲ ਆਈਆਂ ਸੀ ਦਵਾਈਆਂ ਦੀਆਂ, ਅਸੀਂ ਦਸ ਕਿਸਮ ਦੀਆਂ ਦਵਾਈਆਂ ਦੇ ਉੱਤੇ ਪਾਬੰਦੀ ਲਾਤੀ।
ਜੀ।
ਜਿਹੜੀ ਹੁਣ ਵੀ ਸਾਨੂੰ ਲੱਗੂਗਾ ਕਿ ਕਿਸੇ ਦਵਾਈ ਦੇ ਨਾਲ ਪੋਲਿਊਟ ਹੋ ਰਿਹਾ ਜਾਂ ਮਨੁੱਖਤਾ ਦੇ ਅਗੇਂਸਟ ਹੋ ਰਿਹਾ ਜਾਂ ਸਿਹਤ ਦੇ ਖਿਲਾਫ ਹੋ ਰਿਹਾ, ਉੱਥੇ ਅਸੀਂ ਕਾਰਵਾਈ ਕਰਾਂਗੇ।
ਤੇ ਸਰ, ਇੰਡਸਟਰੀਅਲ ਪੋਲਿਊਟੈਂਟਸ ਤੇ ਕੰਮ ਹੋ ਰਿਹਾ, ਇੰਡਸਟਰੀਅਲ ਪੋਲਿਊਟੈਂਟ
ਸਰ, ਇੱਕ ਜਿਹੜਾ
ਨਾ ਉੱਤੇ ਵੀ ਹੋ ਰਿਹਾ।
ਹੁੰਦੇ ਨੇ ਜਿਹੜੇ ਪਾਣੀਆਂ ਦੇ ਵਿੱਚ।
ਤੁਸੀਂ ਦੇਖਿਆ ਕੱਲ ਪਰਸੋਂ ਮਾਨ ਸਾਹਿਬ ਖੁਦ ਆ ਕੇ ਜਿਹੜਾ ਲੁਧਿਆਣੇ ਵਾਲਾ ਬੁੱਢਾ ਦਰਿਆ, ਉਹਦੇ ਬਾਰੇ ਚ ਖੁਦ ਉੱਥੇ ਪ੍ਰੋਜੈਕਟ ਦਾ ਉਦਘਾਟਨ ਕਰਕੇ ਗਏ। ਜਿਹੜਾ ਵੀ ਇੰਡਸਟਰੀ ਦਾ ਪਾਣੀ ਪੋਲਿਊਟ ਹੋ ਰਿਹਾ ਜਿਹਦੇ ਨਾਲ, ਉਹ ਸਭ ਚੀਜ਼ਾਂ ਅਸੀਂ ਠੀਕ ਕਰ ਰਹੇ ਹਾਂ। ਅਸੀਂ ਇੰਡਸਟਰੀ ਵਾਲਿਆਂ ਨੂੰ ਨਾਲ ਲੈ ਕੇ ਠੀਕ ਕਰ ਰਹੇ ਕਿ ਬਈ ਇਹਨੂੰ ਠੀਕ ਕਰੋ, ਆਪਣਾ ਸਿਸਟਮ ਜਿਹੜਾ ਅਸੀਂ ਪਾਣੀ ਨਹੀਂ ਗੰਦਾ, ਜਿਹੜਾ Punjab ਦਾ ਪਾਣੀ ਖਰਾਬ ਨਹੀਂ ਹੋਣ ਦੇਣਾ। ਇਸ ਕਰਕੇ ਅਸੀਂ ਉਹਦੇ ਤੇ ਬਿਲਕੁਲ ਚਿੰਤਤ ਹੈ।
ਸਰ, ਇੱਕ ਜਿਹੜਾ ਰੇਟ ਨਹੀਂ ਮਿਲ ਰਿਹਾ, ਚਾਹੇ ਉਹ ਆਲੂ ਕਿਸਾਨਾਂ ਨੇ ਜਿਨ੍ਹਾਂ ਨੇ ਆਲੂ ਲਾਇਆ ਜਾਂ ਹੋਰ ਵੈਜੀਟੇਬਲਸ ਲਾਈਆਂ ਨੇ, ਕਾਫੀ ਨੁਕਸਾਨ ਹੋਇਆ ਦਾਬੇ 'ਚ ਉਹਨਾਂ ਨੂੰ ਕਿ ਰੇਟ ਸਹੀ ਨਹੀਂ ਮਿਲ ਰਿਹਾ ਹੈਗਾ, ਘੱਟ ਮਿਲ ਰਿਹਾ ਹੈਗਾ। ਇਹਦੇ ਲਈ ਗਵਰਨਮੈਂਟ ਕੁਝ ਕਰ ਰਹੀ ਹੈ ਉਹਨਾਂ ਨੂੰ?
ਨਹੀਂ, ਵੇਖੋ, ਇਹ ਇਹ ਜਿਹੜਾ ਮੈਨੂੰ ਬਹੁਤਾ ਤਾਂ ਮੇਰੇ ਕੋਲ ਰਿਪੋਰਟ ਨਹੀਂ ਆਈ ਕਿ ਰੇਟ ਘੱਟ ਹੈ ਪਿਛਲੇ ਨਾਲੋਂ ਕਿ ਵੱਧ ਹੈ। ਸਾਡੇ ਕੋਲ ਇਹ ਰਿਪੋਰਟ ਹੈ ਕਿ ਐਤਕਾਂ ਆਲੂ ਦੀ ਕਾਸ਼ਤ ਜਿਹੜੀ ਹੈ, ਉਹਦੀ ਕੁਆਲਿਟੀ ਤੇ ਵੇਟ ਦੇ ਪੱਖੋਂ ਬਹੁਤ ਵਧੀਆ, ਔਰ ਸਾਡੇ ਕੋਲ ਕੋਈ ਕਿਸਾਨ ਨਹੀਂ ਇੱਦਾਂ ਦਾ ਆਇਆ
ਸਰ, ਇਦਾਂ ਇਦਾਂ
ਸਰ, ਕਿਸਾਨ ਡਿਸਟਰੋਏ ਕਰ
ਜਿਹਨੇ ਆ ਕੇ ਸਾਨੂੰ
ਦਾ ਮਾਮਲਾ ਸਰ
ਰਹੇ,
ਕਿਹਾ ਹੋਵੇ। ਪਰ ਜੇ ਇੱਦਾਂ ਦੀ
ਸੁਲਤਾਨਪੁਰ ਦੇ
ਕਿਸਾਨ ਡਿਸਟਰੋਏ ਕਰ ਰਹੇ ਆਪਣੀ ਕ੍ਰੌਪ।
ਕੋਈ ਜੇ ਇੱਦਾਂ ਦੀ ਕੋਈ ਸਮੱਸਿਆ ਹੋਊਗੀ ਤੇ ਮਾਨ ਸਰਕਾਰ ਜਿਹੜੀ ਕਿਸਾਨਾਂ ਦੇ ਨਾਲ ਖੜੀ ਹੈ।
ਸਰ, ਸੁਲਤਾਨਪੁਰ ਦੇ ਵਿੱਚ ਵੀ ਇਹੋ ਜਿਹਾ ਮਾਮਲਾ ਹੈ ਜਿੱਥੇ ਬੰਦ ਗੋਭੀ ਦੀ ਫਸਲ ਕਿਸਾਨ ਵੱਲੋਂ ਵਾਹ ਦਿੱਤੀ ਗਈ ਪੂਰੀ ਦੀ ਪੂਰੀ।
ਮੈਂ ਕਿਹਾ ਸਰ ਜੀ, ਜਿੱਥੇ ਸਾਡੇ ਕੋਲ ਇੱਦਾਂ ਦਾ ਮਸਲਾ ਆਊਗਾ, ਮੈਂ ਤੁਹਾਨੂੰ ਮੋਟੇ ਤੌਰ ਤੇ ਕਹਿ ਦਿੱਤਾ ਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਕਿਸਾਨਾਂ ਦੇ ਨਾਲ ਚਟਾਨ ਦੀ ਤਰ੍ਹਾਂ ਖੜੀ ਹੈ। ਜਿੱਥੇ ਕਿਤੇ ਕੋਈ ਡੈਮੇਜ ਹੋਊਗਾ, ਉਹਦੀ ਭਰਪਾਈ ਵਾਸਤੇ ਅਸੀਂ ਹਰ ਸੰਭਵ ਕੋਸ਼ਿਸ਼ ਕਰਾਂਗੇ।
ਅੱਜ ਵੀ ਕਿਸਾਨਾਂ ਵੱਲੋਂ ਅ, ਰੇਲ ਰੋਕੋ ਅੰਦੋਲਨ ਚਲਾਇਆ ਗਿਆ।
ਨੋ, ਉਹ ਤਾਂ ਛੋਟਾ ਮੋਟਾ ਉੱਥੇ ਕਦੋਂ ਹੋਣਾ ਜੀ।